ਆਪਣੀ ਖੁਸ਼ੀ ਵਾਸਤੇ ਪੋਲਿਊਸ਼ਨ ਮਨਜ਼ੂਰ ਹੈ, ਮਜਬੂਰੀ ਵਾਸਤੇ ਲੋਕਾਂ ਦਾ ਢਿੱਡ ਭਰ ਕੇ ਦੇਣਾ ਜਿਹੜਾ ਕਿਸਾਨਾਂ ਦਾ, ਉਹ ਪੋਲਿਊਸ਼ਨ ਚੁੱਭਦਾ ਤੁਹਾਨੂੰ।
ਚੀਫ ਜਸਟਿਸ ਸਾਹਿਬ ਕਹਿੰਦੇ ਨੇ, ਕਹਿੰਦੇ ਫੜ ਕੇ ਅੰਦਰ ਹੀ ਦੇ ਦਿਓ। ਕਿਵੇਂ ਹੈ ਧੂੰਆਂ ਪੰਜਾਬ ਤੋਂ ਦਿੱਲੀ ਇੰਨੀ ਛੇਤੀ ਤੁਸੀਂ ਜਾਂ ਹੋਰ ਕੋਈ ਲੋਕ ਨਹੀਂ ਪਹੁੰਚਦੇ ਜਿੰਨੀ ਛੇਤੀ ਧੂੰਆਂ ਪਹੁੰਚਦਾ?
ਕੋਰਟ ਦੇ ਵਿੱਚ ਕੋਈ ਵੀ ਐਵੀਡੈਂਸ ਤੋਂ ਬਿਨਾਂ ਗੱਲ ਨਹੀਂ ਹੋ ਸਕਦੀ। ਐਨਜੀਟੀ ਦੇ ਜਿਹੜੇ ਮੈਂਬਰ ਨੇ ਉਹ ਕਹਿੰਦੇ ਧੂੰਆਂ ਪੰਜਾਬ ਤੋਂ ਨਹੀਂ ਜਾਂਦਾ। ਉਹਨਾਂ ਦੀ ਸਟੇਟਮੈਂਟ ਹੈ ਓਪਨ ਪਬਲਿਕ ਦੇ ਵਿੱਚ ਵੀ ਕੋਈ ਹਾਲੇ ਤੱਕ ਸਟੱਡੀ ਉਹ ਨਹੀਂ ਹੋਈ। ਸੁਪਰੀਮ ਕੋਰਟ ਦੇ ਅੱਗੇ ਗੱਲ ਰੱਖੀ ਸੀ ਵੀ ਤੁਸੀਂ ਕਿਸਾਨਾਂ ਨੂੰ ਵਿਲਨ ਨਾ ਦਿਖਾਓ, ਵੀ ਕਿਸਾਨ ਤਾਂ ਇਕਨੋਮੀ ਦੀ ਬੈਕਬੋਨ ਨੇ, ਇਹਨਾਂ ਨੂੰ ਅੰਦਰ ਦੇ ਕੇ ਤਾਂ ਭੁੱਖੇ ਮਰਾਂਗੇ ਅਸੀਂ। ਕਿੱਦਾਂ ਦੀ ਫਸਲ ਹੋ ਸਕਦੀ ਹੈ ਤੇ ਉਹਦਾ ਐਮਐਸਪੀ ਜ਼ਿਆਦਾ ਦੇ ਦਿਓ ਝੋਨੇ ਨਾਲੋਂ। ਝੋਨਾ ਤਾਂ ਪੀਣ ਵਾਲਾ ਪਾਣੀ ਖਤਮ ਕਰਤਾ ਇਹਨੇ ਸਾਡਾ, ਕੱਲਾ ਪੋਲਿਊਸ਼ਨ ਤਾਂ ਦਿਖਦਾ ਤੁਹਾਨੂੰ। ਆ ਵੀਹ ਦਿਨਾਂ ਤੋਂ ਬਾਅਦ ਜੋ ਹਰਿਓਵਾਈ, ਜਿੰਨੀ ਗ੍ਰੀਨਰੀ, ਜਿੰਨੀ ਆਕਸੀਜਨ ਪੰਜਾਬ ਨੇ ਦੇਣੀ, ਉਹ ਨਹੀਂ ਦਿਖਦੀ ਤੁਹਾਨੂੰ। ਉਹਨੂੰ ਐਪਰੀਸੀਏਟ ਕਰਿਆ ਜਾਂ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਰੱਖੇ ਹੋਏ ਹੋ ਤੁਸੀਂ? ਮੈਂ ਮੰਗਿਆ ਉਦੋਂ ਪੰਜ ਹਜ਼ਾਰ ਤੇ ਛੇ ਹਜ਼ਾਰ ਸੀ ਕਿਸਾਨ ਨੂੰ ਦਿਓ। ਜੇ ਕਿਸਾਨ ਤੁਸੀਂ ਪੰਜ ਹਜ਼ਾਰ ਰੁਪਇਆ ਦੇਣ ਤੋਂ ਬਾਅਦ ਫੇਰ ਪਰਾਲੀ ਨੂੰ ਅੱਗ ਲਾਉਣ ਦਾ ਫਾਈਲ ਲਾ ਦਿਓ।
ਸਤਿ ਸ਼੍ਰੀ ਅਕਾਲ, Daily Post Punjabi ਤੁਸੀਂ ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਪੰਜਾਬ ਤੋਂ ਅਗਰ ਦੇਸ਼ ਦੀ ਰਾਜਧਾਨੀ ਦਿੱਲੀ ਦਾ ਜ਼ਿਕਰ ਕਰਿਆ ਜਾਵੇ ਤਾਂ ਕਰੀਬ ਤਿੰਨ ਸਵਾ ਤਿੰਨ ਸੌ ਕਿਲੋਮੀਟਰ ਚੰਡੀਗੜ੍ਹ ਤੋਂ ਪੈਂਦੀ ਹੈ। ਪਰ ਜਦੋਂ ਝੋਨੇ ਦੀ ਪਰਾਲੀ ਦਾ ਸੀਜ਼ਨ ਆਉਂਦਾ ਤਾਂ ਇੱਥੋਂ ਧੂੰਆਂ ਕਹਿੰਦੇ ਦਿੱਲੀ ਨੂੰ ਬਹੁਤ ਜਾਂਦਾ, ਹਰਿਆਣਾ ਪਾਰ ਕਰਕੇ। ਇਹ ਉਹ ਪਰਾਲੀ ਹੈ ਜਦੋਂ ਝੋਨਾ ਵੱਢ ਲਿਆ ਜਾਂਦਾ। ਮੈਂ ਖੇਤਾਂ ਦੇ ਵਿੱਚ ਮੌਜੂਦ ਹਾਂ ਤੇ ਤੁਹਾਨੂੰ ਅੱਜ ਬਿਲਕੁਲ ਗਰਾਊਂਡ ਜ਼ੀਰੋ ਤੋਂ ਹਰ ਇੱਕ ਚੀਜ਼ ਨੂੰ ਦਿਖਾਵਾਂਗੇ ਵੀ ਤੇ ਸਮਝਾਵਾਂਗੇ ਵੀ ਦੇਖੋ ਇਹ ਖੇਤ ਨੇ, ਪਰਾਲੀ ਵਾਲੇ ਖੇਤ ਨੇ। ਇਸ ਵੇਲੇ ਜਿੰਨੇ ਵਿਜ਼ੂਅਲਸ ਆਉਂਦੇ ਆ ਕੋਸ਼ਿਸ਼ ਕਰਦੇ ਆ ਤੁਹਾਨੂੰ ਦਿਖਾਉਣ ਦੀ। ਮੇਰੇ ਨਾਲ ਸੁਪਰੀਮ ਕੋਰਟ ਦੇ ਐਡਵੋਕੇਟ ਚਰਨਪਾਲ ਬਾਗੜੀ ਆਪਣੇ ਖੇਤ 'ਚ ਪਹੁੰਚੇ ਹੋਏ ਨੇ, ਗੱਲਬਾਤ ਕਰਾਂਗੇ ਕਿਉਂਕਿ ਚੀਫ ਜਸਟਿਸ ਆਫ ਇੰਡੀਆ ਕਹਿੰਦੇ ਨੇ ਕਿ ਹੁਣ ਕਿਸਾਨਾਂ ਨੂੰ ਅਗਰ ਕੋਈ ਕਾਰਵਾਈ ਆ ਕਹਿੰਦੇ ਫੜ ਕੇ ਅੰਦਰ ਦੇ ਦਿਓ। ਬਾਗੜੀ ਸਾਹਿਬ ਅੱਜ ਖੇਤ 'ਚ ਪਹੁੰਚ ਗਏ, ਖੇਤ 'ਚ ਆ ਗਏ, ਪਰਾਲੀ ਦਾ ਬਹੁਤ ਰੌਲਾ ਹੈ ਤਾਂ ਹੁਣ ਚੀਫ ਜਸਟਿਸ ਸਾਹਿਬ ਕਹਿੰਦੇ ਨੇ, ਕਹਿੰਦੇ ਫੜ ਕੇ ਅੰਦਰ ਹੀ ਦੇ ਦਿਓ।
ਜੀ ਜੀ ਜੀ।
ਕਿਵੇਂ ਹੈ ਧੂੰਆਂ ਪੰਜਾਬ ਤੋਂ ਦਿੱਲੀ ਇੰਨੀ ਛੇਤੀ ਤੁਸੀਂ ਜਾਂ ਹੋਰ ਕੋਈ ਲੋਕ ਨਹੀਂ ਪਹੁੰਚਦੇ ਜਿੰਨੀ ਛੇਤੀ ਧੂੰਆਂ ਪਹੁੰਚਦਾ?
ਦੇਖੋ, ਇੱਕ ਸੁਪਰੀਮ ਕੋਰਟ ਦੇ ਪੈਰਲਲ ਦੋ ਹਜ਼ਾਰ ਦਸ ਦੀ ਐਕਟ ਦੇ ਅਕੋਰਡਿੰਗਲੀ ਐਨਜੀਟੀ ਬਣਿਆ ਔਰ ਐਨਜੀਟੀ ਨੇ এনवायरमेंਟਲ ਇਸ਼ੂਜ਼ ਵਾਸਤੇ ਹੀ ਬਣਿਆ ਉਹ ਸਪੈਸ਼ਲ। ਜਿਵੇਂ ਐਮਬੀਬੀਐਸ, ਐਮਡੀ ਸਪੈਸ਼ਲਿਸਟ ਹੁੰਦੇ ਨੇ, ਇਦਾਂ ਹੀ এনवायरमेਂਟ ਦੇ ਜਿੰਨੇ ਇਸ਼ੂ ਨੇ ਉਹ ਐਨਜੀਟੀ ਬਣਿਆ ਹੋਇਆ। ਐਨਜੀਟੀ ਦੇ ਟ੍ਰਿਬਿਊਨਲ ਦੇ ਰਿਟਾਇਰਡ ਜੱਜ ਨੇ ਜਸਟਿਸ ਸੁਧੀਰ ਅਗਰਵਾਲ, ਜਿਹੜੇ ਉਹਨਾਂ ਦੇ ਮੈਂਬਰ ਨੇ, ਉਹਨਾਂ ਦੀ ਸਟੇਟਮੈਂਟ ਤੋਂ ਸ਼ੁਰੂ ਕਰਦਾ। ਉਹ ਕਹਿੰਦੇ Scientific study ਹੀ ਨਹੀਂ ਹੁਣ ਤੱਕ ਕੋਈ, ਕੋਰਟ ਦੇ ਵਿੱਚ ਕੋਈ ਵੀ ਐਵੀਡੈਂਸ ਤੋਂ ਬਿਨਾਂ ਗੱਲ ਨਹੀਂ ਹੋ ਸਕਦੀ। ਐਨਜੀਟੀ ਦੇ ਜਿਹੜੇ ਮੈਂਬਰ ਨੇ ਉਹ ਕਹਿੰਦੇ ਕਿ ਧੂੰਆਂ ਪੰਜਾਬ ਤੋਂ ਨਹੀਂ ਜਾਂਦਾ। ਉਹਨਾਂ ਦੀ ਸਟੇਟਮੈਂਟ ਹੈ ਓਪਨ ਪਬਲਿਕ ਦੇ ਵਿੱਚ ਵੀ ਕੋਈ ਹਾਲੇ ਤੱਕ ਸਟੱਡੀ ਉਹ ਨਹੀਂ ਹੋਈ ਵੀ ਪੰਜਾਬ ਦਾ ਧੂੰਆਂ ਦਿੱਲੀ ਜਾਂਦਾ ਜਾਂ ਨਹੀਂ ਜਾਂਦਾ। ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ ਇਹ ਗੱਲ ਕਹਿਣਾ ਕਿ ਵੀ ਕਿਸਾਨਾਂ ਨੂੰ ਅੰਦਰ ਕਰ ਦਿਓ ਜੇ ਪਰਾਲੀ ਨੂੰ ਅੱਗ ਲਾਉਂਦੇ, ਪਰਾਲੀ ਨੂੰ ਤੀਹ ਪੰਦਰਾਂ ਵੀਹ ਦਿਨ ਦੇ ਵਿੱਚ ਵਿੱਚ ਅੱਗ ਲੱਗਦੀ ਹੈ।
ਔਰ ਜਿਹੜੀ ਮੈਂ ਸਟੱਡੀ ਦੀ ਗੱਲ ਕਰਨਾ, ਮੈਂ ਉੱਥੇ ਹੀ ਫੇਰ ਆਉਣਾ। ਇਹ ਕਿਉਂ, ਮਤਲਬ ਕਿੱਥੋਂ ਵਰਜਨ ਆਇਆ? ਮੈਂ ਸਟਾਰਟਿੰਗ ਤੋਂ ਇਹ ਕਹਿੰਦਾ ਵੀ ਜਿੰਨਾ ਨੈਸ਼ਨਲ ਮੀਡੀਆ ਉਹਨਾਂ ਦਾ ਇੱਕ ਜ਼ੋਰ ਲੱਗਿਆ ਹੋਇਆ ਤੇ ਦਿੱਲੀ ਦਾ ਐਨਵਾਇਰਮੈਂਟ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ ਦਿੱਲੀ ਦਾ, ਪੰਜਾਹ ਪੰਜਾਹ ਤੱਕ, ਜ਼ੀਰੋ ਤੋਂ ਪੰਜਾਹ ਤੱਕ ਚਾਹੀਦਾ। ਕੱਲ ਦੀਵਾਲੀ ਮਨਾਈ ਹੈ, ਅੱਧੀ ਮਨਾਈ ਹੈ, ਪੂਰੀ ਦਿੱਲੀ ਨੇ ਨਹੀਂ ਮਨਾਈ। ਜਿਹੜਾ ਸੁਪਰੀਮ ਕੋਰਟ ਦੇ ਨਾਲ ਈਟੀਓ ਟਾਵਰ ਹੈ, ਉੱਥੇ ਦਾ ਜਿਹੜਾ ਇੰਡੈਕਸ ਸੀਗਾ, ਏਅਰ ਕੁਆਲਿਟੀ ਇੰਡੈਕਸ ਹੈ ਜਿਹੜਾ, ਸਾਢੇ ਤਿੰਨ ਸੌ ਤੋਂ ਪਾਰ ਚਾਰ ਸੌ ਤੱਕ ਹੈ। ਚਾਹੀਦਾ ਜ਼ੀਰੋ ਤੋਂ ਪੰਜਾਹ ਏ। ਜਦੋਂ ਮੈਂ ਪਹਿਲਾਂ ਵੀ ਦੋ ਹਜ਼ਾਰ ਉੱਨੀ ਦੇ ਵਿੱਚ ਇਹ ਸੁਪਰੀਮ ਕੋਰਟ ਦੇ ਅੱਗੇ ਗੱਲ ਰੱਖੀ ਸੀ ਵੀ ਤੁਸੀਂ ਕਿਸਾਨਾਂ ਨੂੰ ਵਿਲਨ ਨਾ ਦਿਖਾਓ, ਜਿਹੜੇ ਆਨਰੇਬਲ ਜੱਜਸ ਇਹ ਕਹਿੰਦੇ ਸੀ ਵੀ ਚੱਕ ਕੇ ਅੰਦਰ ਦਿਓ। ਚਾਰ ਤਰੀਕ ਦਾ ਆਰਡਰ ਹੈ, ਛੇ ਤਰੀਕ ਦਾ ਆਰਡਰ ਦੋ ਤਿੰਨ ਘੰਟੇ ਮੈਨੂੰ ਸੁਣਨ ਤੋਂ ਬਾਅਦ ਸਾਢੇ ਸੱਤ ਵਜੇ ਰਾਤ ਨੂੰ ਆਰਡਰ ਕਰੇ ਸੀ ਵੀ ਕਿਸਾਨ ਤਾਂ ਇਕਨੋਮੀ ਦੀ ਬੈਕਬੋਨ ਨੇ, ਇਹਨਾਂ ਨੂੰ ਅੰਦਰ ਦੇ ਕੇ ਤਾਂ ਭੁੱਖੇ ਮਰਾਂਗੇ ਅਸੀਂ। ਕਿਸਾਨ ਨੂੰ ਜੇ ਅੰਨਦਾਤੇ ਨੂੰ ਅੰਦਰ ਦਵਾਂਗੇ ਤਾਂ ਉਹ ਜਾਵਾਂਗੇ ਕਿੱਥੇ? ਤੇ ਇਹਨਾਂ ਨੂੰ ਤੁਸੀਂ ਚੌਵੀ ਸੌ ਰੁਪਿਆ ਪ੍ਰਤੀ ਏਕੜ ਇਹ ਜਿਹੜੀ ਪਰਾਲੀ ਪਈ ਹੈ, ਇਹਨੂੰ ਧਰਤੀ 'ਚ ਮਿਲਾਉਣ ਵਾਸਤੇ ਦਿਓ।
ਇਹ ਖਤਮ ਹੋ ਜੂਗੀ, ਦੇਖਿਓ।
ਮੈਂ ਤਾਂ ਇੱਥੋਂ ਤੱਕ ਗੱਲ ਕੀਤੀ ਹੋਈ ਹੈ ਮੇਰੇ ਮੈਂ ਦੋ ਹਜ਼ਾਰ
ਤੁਹਾਡੇ ਹੱਥ 'ਚ ਵੈਸੇ ਕਿਤਾਬਾਂ ਹੁੰਦੀਆਂ, ਪਰਾਲੀ ਹੈ, ਦੇਖੋ ਖਤਮ ਹੋ ਹਾਂ।
ਨਹੀਂ, ਇੱਥੋਂ ਹੀ ਗਿਆ। ਇੱਥੇ ਖੇਤੀ ਕਰਦਾ ਕਰਦਾ ਇੱਥੇ ਹੀ ਮਤਲਬ
ਮਿੱਟੀ ਨਾਲ ਮਿੱਟੀ ਹੁੰਦੇ।
ਇੱਥੋਂ ਇੱਥੋਂ ਹੀ ਮਤਲਬ ਕੱਖ ਵੱਢ ਕੇ ਲੈ ਕੇ ਜਾਣੇ, ਇੱਥੋਂ ਹੀ ਗਿਆ, ਇੱਥੇ ਹੀ ਖੜਦਾ। ਅੱਜ ਤੁਸੀਂ ਮੈਨੂੰ ਇੱਥੇ ਫੜ ਲਿਆ ਆ ਕੇ ਵੀ ਇੱਥੇ ਆਪਾਂ ਕਰਨਾ, ਚਲੋ ਇਹ ਨਹੀਂ ਆਓ। So I am coming to the point. ਮੈਂ ਇੱਥੋਂ ਤੱਕ ਇਹ ਗੱਲ ਕਰਦਾ ਰਿਹਾ ਕਿ ਵੀ ਜਿਹੜੀ ਪਰਾਲੀ ਹੈ, ਇਹਨੂੰ ਤੁਸੀਂ ਇਹਨੂੰ ਡੀਲ ਕਰਨ ਐਗਰੀਕਲਚਰ ਵਾਸਤੇ ਜਿਵੇਂ ਬਜਟ ਬਣਦੇ ਆ ਅਲੱਗ-ਅਲੱਗ, ਆਰਮੀ ਦਾ ਬਜਟ ਹੈ, ਇਦਾਂ ਹੀ ਐਗਰੀਕਲਚਰ ਦਾ ਬ- ਕਰੋ- ਕਰੋੜਾਂ ਅਰਬਾਂ ਦਾ ਬਜਟ ਹੈ। ਉਹਨਾਂ ਦੀਆਂ ਨੀਤੀ ਆਯੋਗ ਦੀ ਸਟੇਟਮੈਂਟ ਆ ਜਾਂਦੀ ਹੈ ਜੀ, ਪੰਜਾਬ ਦਾ ਪਾਣੀ ਖਤਮ ਹੋ ਜਾਣਾ, ਇਹਨੇ ਰਾਜਸਥਾਨ ਬਣ ਜਾਣਾ। ਇਹ ਕਾਹਦੇ ਵਾਸਤੇ ਬਣਾਇਆ? ਹੱਲ ਦੇਣ ਵਾਸਤੇ ਬਣਾਇਆ। ਮੈਂ ਇਹ ਦੋ ਹਜ਼ਾਰ ਅਠਾਰਾਂ 'ਚ ਪਟੀਸ਼ਨ ਫਾਈਲ ਕਰਤੀ ਸੀ ਕਿ ਵੀ ਤੁਸੀਂ ਕਿਸਾਨ ਨੂੰ ਲੋੜ ਨਹੀਂ ਵੀ ਝੋਨਾ ਹੀ ਬੀਜਣਾ ਉਹਨੇ, ਉਹਦੀ ਮਜਬੂਰੀ ਹੈ। ਕਿਉਂ? ਇੱਕ ਤਾਂ ਇਹਦੀ ਐਮਐਸਪੀ ਹੈ ਤੇ ਦੂਜੀ ਪ੍ਰੋਕਿਉਰਮੈਂਟ ਹੈ। ਦੋ ਚੀਜ਼ਾਂ ਨਾ, ਐਮਐਸਪੀ ਹੋਣਾ ਤੇ ਪ੍ਰੋਕਿਉਰਮੈਂਟ ਸਰਕਾਰ ਵੱਲੋਂ ਕਰਨਾ। ਤੁਸੀਂ ਪੂਰੇ ਜਿੰਨੀਆਂ ਇਹ ਐਗਰੀਕਲਚਰ ਯੂਨੀਵਰਸਿਟੀਆਂ ਨੇ, ਇਹਨਾਂ ਦੇ ਮੁਲਾਜ਼ਮਾਂ ਨੂੰ ਮੁਆਇਨਾ ਕਰਾਓ ਹਰ ਇੱਕ ਬਲਾਕ ਵਾਈਜ਼ ਵੀ ਕਿਹੜੀ ਫਸਲ ਦੀ ਸਾਨੂੰ ਕਿੰਨੀ ਲੋੜ ਹੈ, ਕਿੱਦਾਂ ਦੀ ਫਸਲ ਹੋ ਸਕਦੀ ਹੈ, ਤੇ ਉਹਦਾ ਐਮਐਸਪੀ ਜ਼ਿਆਦਾ ਦੇ ਦਿਓ ਝੋਨੇ ਨਾਲੋਂ। ਝੋਨਾ ਤਾਂ ਪਾ- ਪੀਣ ਵਾਲਾ ਪਾਣੀ ਖਤਮ ਕਰਤਾ ਇਹਨੇ ਸਾਡਾ। ਕੱਲਾ ਪੋਲਿਊਸ਼ਨ ਤਾਂ ਦਿਖਦਾ ਤੁਹਾਨੂੰ।
ਮੈਂ ਪੋਲਿਊਸ਼ਨ ਹੋ ਜਾਊਗਾ ਟੈਕਨੀਕਲੀ ਗੱਲ।
ਹੁਣ ਮੈਂ ਐਪਲੀਕੇਸ਼ਨ ਪੋਲਿਊਸ਼ਨ ਨੂੰ ਤੁਸੀਂ ਅਸੀਂ ਤਾਂ ਬਿਲਕੁਲ ਨਹੀਂ ਕਰਨਾ। ਕਿਸਾਨ ਤਾਂ ਐਨਵਾਇਰਮੈਂਟ ਫਰੈਂਡਲੀ ਹੈ। ਜਿਹੜਾ ਤੁਸੀਂ ਦੇਖਿਆ ਆ ਵੀਹ ਦਿਨਾਂ ਤੋਂ ਬਾਅਦ ਜੋ ਹਰਿਓਵਾਈ, ਜਿੰਨੀ ਗ੍ਰੀਨਰੀ, ਜਿੰਨੀ ਆਕਸੀਜਨ ਪੰਜਾਬ ਨੇ ਦੇਣੀ, ਉਹ ਨਹੀਂ ਦਿਖਦੀ ਤੁਹਾਨੂੰ। ਉਹਨੂੰ ਐਪਰੀਸ਼ੀਏਟ ਕਰਿਆ ਜਾਂ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਰੱਖੇ ਹੋਏ ਹੋ ਤੁਸੀਂ? ਪੰਜਾਬ ਦੇ ਸਿਰ ਦਾ ਤਾਜ ਹੈ ਹਿੰਦੂ।
ਦੋ ਪਰਸੈਂਟ ਧਰਤੀ ਹੈ ਪੰਜਾਬ ਕੋਲ, ਪੰਜਾਹ ਪਰਸੈਂਟ ਜਿੰਨਾ ਖਾਣਾ ਖਾਂਦੇ ਹੋ ਤੁਸੀਂ ਉਹ ਪੰਜਾਬ ਦਿੰਦਾ। ਪੰਜਾਬ ਨੂੰ ਕੀ ਕੀ ਕੀਤਾ, ਕੀ ਦਿੱਤਾ ਹੋਇਆ ਪੰਜਾਬ ਨੂੰ ਤੁਸੀਂ? ਮੈਂ ਕਿਹਾ ਸੀ ਵੀ ਤੁਸੀਂ ਚੌਵੀ ਸੌ ਰੁਪਈਆ ਪ੍ਰਤੀ ਏਕੜ ਦੋ ਹਜ਼ਾਰ ਉੱਨੀ ਚ ਕਿਹਾ ਸੀ, ਮੈਂ ਮੰਗਿਆ ਉਦੋਂ ਪੰਜ ਹਜ਼ਾਰ ਤੇ ਛੇ ਹਜ਼ਾਰ ਸੀ, ਕਿਸਾਨ ਨੂੰ ਦਿਓ। ਜੇ ਕਿਸਾਨ ਤੁਸੀਂ ਪੰਜ ਹਜ਼ਾਰ ਰੁਪਈਆ ਦੇਣ ਤੋਂ ਬਾਅਦ ਫੇਰ ਪਰਾਲੀ ਨੂੰ ਅੱਗ ਲਾਉਂਦਾ, ਫਾਈਲ ਲਾ ਦਿਓ, ਪੈਸੇ ਤੇ ਦਿਓ। ਉਹ ਆਰਡਰ ਹੋਇਆ ਹੋਇਆ ਹੁਣ ਤੱਕ ਨਹੀਂ ਪੰਜਾਬ ਨੂੰ ਮਿਲਿਆ। ਮੈਂ ਇਹ ਇਹ ਵੀ ਹੁਣ ਜਿਹੜੀ ਆਪਣੀ ਐਪਲੀਕੇਸ਼ਨ ਲਾ ਰਿਹਾ ਉਹਦੇ ਵਿੱਚ ਇਹ ਦੱਸ ਰਿਹਾ ਵੀ ਉਹ ਵੀ ਨਹੀਂ ਮਿਲਿਆ ਜਿਹੜਾ ਚੌਵੀ ਸੌ ਰੁਪਈਆ ਉਦੋਂ ਦੇਣਾ ਸੀ। ਉਸ ਤੋਂ ਬਾਅਦ
ਉਹ ਮਨਜ਼ੂਰ ਹੋਇਆ ਸੀ,
ਆਰਡਰ ਹੋਇਆ ਹੈ ਸੁਪਰੀਮ ਕੋਰਟ ਦਾ, ਮੇਰਾ ਨਾਮ ਪਾ ਕੇ ਚਰਨਪਾਲ ਸਿੰਘ ਬਾਗੜੀ, ਕੋਈ ਵੀ ਕੱਢ ਲਿਓ, ਛੇ ਗਿਆਰਾਂ ਦੋ ਹਜ਼ਾਰ ਉੱਨੀ ਦੀ ਜੱਜਮੈਂਟ ਆ ਸੁਪਰੀਮ ਕੋਰਟ ਦੀ। ਪੰਜਾਬ ਨੂੰ ਉਹ ਚੌਵੀ ਸੌ ਰੁਪਈਆ ਪ੍ਰਤੀ ਏਕੜ ਉਹ ਨਹੀਂ ਮਿਲਿਆ। ਕਿਸਾਨ ਨੂੰ ਕਿਹੜੀ ਤਨਖਾਹ, ਕਿਹੜੀ ਐਮ ਐਸ ਪੀ ਤੁਸੀਂ ਨਹੀਂ ਦੇ ਰਹੇ ਕਿਸਾਨ ਦੀ। ਜਿਹੜੀ ਮੈਂ ਇੱਕ ਹੋਰ ਬਹੁਤ ਅਹਿਮ ਗੱਲ ਕਰਨ ਲੱਗਿਆ, ਉਹ ਤੁਹਾਡੇ ਨਾਲ ਵੀ, ਆਨਰੇਬਲ ਜੱਜਸ ਲਈ ਵੀ, ਪੋਲੀਟੀਸ਼ੀਅਨਸ ਜਾਂ ਜਿਹੜੇ ਆਹ ਪੀ ਐਮ ਸੀ ਐਮ, ਇਹਨਾਂ ਦਾ ਤਾਂ ਪਤਾ ਨਹੀਂ ਕਿੱਥੋਂ ਮੰਗਾ ਕੇ ਖਾਣਾ ਖਾਂਦੇ ਨੇ ਇਹ। ਜਿਹੜਾ ਤੁਸੀਂ ਅੱਜ ਜਾਂ ਆਪਾਂ ਸਾਰੇ ਖਾਣਾ ਖਾ ਰਹੇ ਹਾਂ, ਇਹ 'ਚ ਮੈਕਸੀਮਮ ਫਰਟੀਲਾਈਜ਼ਰ ਨੇ ਤੇ ਪੈਸਟੀਸਾਈਡ ਨੇ। ਉਹਦਾ ਰੀਜ਼ਨ ਕੀ ਆ? ਕਿਸਾਨ ਦੇ, ਇੱਕ ਕਿਸਾਨ ਕੋਲ ਪੰਜ ਕਿੱਲੇ ਨੇ, ਉਹਦੇ ਦੋ ਬੱਚੇ ਹੋ ਗਏ ਅੱਗੇ, ਢਾਈ ਢਾਈ ਰਹਿ ਗਏ, ਉਹਦਾ ਖਰਚਾ ਤਾਂ ਵੱਧ ਰਿਹਾ ਦਿਨ ਪਰ ਦਿਨ।
ਢਾਈ
ਉਹ ਕੀ ਜ਼ਿਆਦਾ ਫਰਟੀਲਾਈਜ਼ਰ ਪਾ ਰਿਹਾ ਕਿਉਂਕਿ ਐਮ ਐਸ ਪੀ ਵਧਾ ਨਹੀਂ ਰਿਹਾ ਕੋਈ, ਤੇ ਉਹ ਆਪਣੀ ਲੋੜਾਂ ਨੂੰ ਪੂਰੀਆਂ ਕਰਨ ਵਾਸਤੇ। ਮੈਂ ਇਹਨਾਂ ਨੂੰ ਇਹ ਕਿਹਾ ਸੀਗਾ ਵੀ ਤੁਸੀਂ ਕਿਸਾਨ ਨੂੰ ਕਹੋ, ਕਿਸਾਨ ਨੇ ਤਾਂ ਕੰਮ ਕਰਨਾ ਕਿ ਤੂੰ ਬਿਲਕੁਲ ਕੋਈ ਫਰਟੀਲਾਈਜ਼ਰ ਨਹੀਂ ਜ਼ਿਆਦਾ ਕਰਨੇ, ਔਰਗੈਨਿਕ ਖਾਣਾ ਦੇਣਾ, ਜਿਹੜੀ ਕਣਕ ਹੈ ਉਹਦਾ ਛੇ ਹਜ਼ਾਰ ਰੁਪਈਆ ਪ੍ਰਤੀ ਕੁਇੰਟਲ ਦੇਵਾਂਗੇ, ਤੁਸੀਂ ਇੱਕ ਕਮਿਸ਼ਨ ਬਿਠਾਓ, ਜਿਹੜਾ ਖਾਣਾ ਚੀਫ ਜਸਟਿਸ ਸਾਹਿਬ ਖਾ ਰਹੇ ਨੇ ਉਹਨੂੰ ਚੈੱਕ ਕਰਾ ਲਓ ਵੀ ਉਹਦੇ ਵਿੱਚ ਕਿੰਨੇ ਪੈਸਟੀਸਾਈਡ ਨੇ। ਅਸੀਂ ਇੰਨੇ ਕਿੰਨੇ ਕੁ ਕਮਰਸ਼ੀਅਲਾਈਜ਼ ਹੋ ਗਏ, ਜਿਹੜੀ ਨਵੀਂ ਜਨਰੇਸ਼ਨ ਹੈ ਸਾਡੀ ਜਿਹੜੀ ਹੈ, ਉਹਨੂੰ ਉਹਨੂੰ ਕਿੰਨਾ ਕੁ ਪੌਸ਼ਟਿਕ ਖਾਣਾ ਮਿਲ ਰਿਹਾ, ਕਿੰਨੀਆਂ ਬਿਮਾਰੀਆਂ ਨੇ, ਕਿੰਨੇ ਹਸਪੀਟਲ।
ਨਹੀਂ
ਇਹ ਤਾਂ ਹੱਲ ਕਰਨ ਵਾਲਾ ਮੁੱਦਾ ਹੈ। ਪਹਿਲਾਂ ਤਾਂ ਮੈਂ ਕਹਿੰਦਾ ਐਨਜੀਟੀ ਦਾ ਮੁੱਦਾ ਸੁਪਰੀਮ ਕੋਰਟ ਲੈ ਸਕਦੀ ਹੈ, ਸੁਪਰੀਮ ਕੋਰਟ ਨੇ ਲੈ ਲਿਆ ਇਹਦਾ। ਸੁਪਰੀਮ ਕੋਰਟ ਸੈਂਟਰ ਨੂੰ ਪੁੱਛੇ ਕਿ ਵੀ ਜਿਹੜੀਆਂ ਐਗਰੀਕਲਚਰ ਯੂਨੀਵਰਸਿਟੀਆਂ ਬਣਾਈਆਂ, ਕਿਸਾਨਾਂ ਦੀਆਂ ਮੁਸ਼ਕਲਾਂ ਤਾਂ ਪਤਾ ਕਰੇ ਨਾ ਵੀ ਕੀ ਕੀ ਮੁਸ਼ਕਲਾਂ ਨੇ। ਜਦੋਂ ਇਹਨੂੰ ਪਰਾਲੀ ਨੂੰ ਤੁਸੀਂ ਇਹਦੇ ਵਿੱਚ ਮਿਲਾਉਣਾ, ਮਿੱਟੀ 'ਚ ਮਿਲਾਉਣਾ, ਟਰੈਕਟਰ ਚੱਲਣਾ, ਉਦੋਂ ਵੀ ਤਾਂ ਪੋਲਿਊਸ਼ਨ ਹੋਣਾ। ਇੰਡਸਟਰੀ ਦਾ ਪੋਲਿਊਸ਼ਨ ਸਭ ਤੋਂ ਗੰਦਾ ਪੋਲਿਊਸ਼ਨ ਹੈ। ਤਿੰਨ ਤਰ੍ਹਾਂ ਦਾ ਪੋਲਿਊਸ਼ਨ ਹੋ ਰਿਹਾ ਇੰਡਸਟਰੀ ਦਾ। ਲੁਧਿਆਣੇ ਦਾ ਚੱਕ ਲਿਓ, ਮੈਂ ਇਹ ਕੈਟਾਗਰੀਕਲੀ ਤੁਸੀਂ ਦਿੱਲੀ ਦਾ ਵੀ ਗੱਲ ਕਰੂੰਗਾ ਮੈਂ। ਦਿੱਲੀ 'ਚ ਜਾਂਦੇ ਹੋ ਤੁਸੀਂ, ਕੂੜੇ ਦਾ ਢੇਰ ਦਿਖਦਾ ਦਿਖਦਾ ਢੇਰ, ਜਦੋਂ ਮੀਂਹ ਪੈਂਦਾ ਬਦਬੂ ਆਉਂਦੀ ਹੈ ਦਿੱਲੀ 'ਚ। ਗੰਗਾ ਜਮਨਾ ਸਾਫ਼ ਹੋ ਗਈ?
ਬਿਲਕੁਲ ਵੀ ਨਹੀਂ।
ਕਿਸਾਨ ਤੁਹਾਨੂੰ ਦਿਖਦਾ ਵੀ ਇਹਨੂੰ ਚੱਕ ਕੇ ਅੰਦਰ ਦੇ ਦਿਓ, ਤੁਸੀਂ ਭੁੱਖੇ ਮਰਨਾ ਸਾਰਿਆਂ ਨੇ। ਮੈਂ ਤੁਹਾਨੂੰ ਦੱਸਦਾ ਇਹ ਗੱਲ, ਕਿਸਾਨ ਨੂੰ ਅੰਦਰ ਦੇ ਕੇ ਭੁੱਖੇ ਮਰਾਂਗੇ। ਜੇ ਇਹ ਪਰਾਲੀ ਖੇਤਾਂ 'ਚ ਪਈ ਰਹੂਗੀ, ਗਰੀਬ ਕਿਸਾਨ ਇਹਨੂੰ ਨਹੀਂ ਨਾ ਵਿੱਚ ਕਰ ਸਕਦਾ, ਨਾ ਉਹ ਗੱਠਾਂ ਬਣਾ ਸਕਦਾ ਜਿਹੜੀਆਂ ਬਣਾਈਆਂ ਪਈਆਂ। ਹੁਣ ਆਮ ਲੋਕਾਂ ਵਾਸਤੇ ਦੇਖੋ ਪ੍ਰੋਬਲਮ ਕੀ, ਪੋਲਿਊਸ਼ਨ ਦੀ ਪ੍ਰੋਬਲਮ। ਤੁਸੀਂ ਮਿਊਨਿਸਪਲ ਕਾਰਪੋਰੇਸ਼ਨ ਨੂੰ, ਮੈਂ ਮੋਹਾਲੀ 'ਚ ਰਹਿ ਰਿਹਾ, ਟੈਕਸ ਦੇ ਰਹੇ ਹਾਂ, ਸੀਵਰੇਜ ਦੀ ਕੋਈ ਪ੍ਰਾਵਧਾਨ ਨਹੀਂ, ਉੱਥੇ ਟੈਕਸ ਦੇ ਰਹੇ ਆ, ਔਰ ਜਿਹੜੇ ਉੱਥੇ EMPLOYEE ਨੇ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ ਉਹ ਟੈਕਸ ਦੇ ਵਿੱਚੋਂ, ਉਹਨਾਂ ਨੂੰ ਅੰਦਰ ਦੇਣਾ ਬਣਦਾ।
ਹੂੰ ਹੂੰ
ਜਿਹੜਾ ਰਾਜਾ ਚੁਣ ਕੇ ਬਿਠਾਇਆ ਹੋਇਆ ਚੇਅਰ ਤੇ, ਜਿਹਦਾ ਬੰਗਲਾ, ਕਾਰ, ਉਹਦਾ ਪੂਰਾ ਮਹਿਲ, ਉਹ ਲੋਕਾਂ ਦੀ ਖੂਨ ਪਸੀਨੇ ਦੇ ਟੈਕਸ ਤੇ ਬੈਠਾ, ਉਹ ਬੈਠਾ, ਉਹ ਤੋਂ ਪੁੱਛਣਾ ਬਣਦਾ ਵੀ ਤੂੰ ਕੀ ਕਰਦਾ ਬਈ?
ਹੂੰ ਹੂੰ ਹੂੰ
ਤੂੰ ਕਿਸਾਨਾਂ ਲਈ ਜਿਹੜੇ ਦੇਸ਼ ਦਾ ਢਿੱਡ ਭਰ ਰਹੇ ਨੇ ਉਹਨਾਂ ਲਈ ਕਿਹੜੀ ਪਾਲਿਸੀ ਲੈ ਕੇ ਆਇਆ?
ਹੂੰ
ਉਹ ਹੋਣਾ ਬਣਦਾ ਜਾਂ ਨਹੀਂ ਬਣਦਾ? ਜਿਹੜੀ ਇੰਡਸਟਰੀ ਹੈ, ਇੰਡਸ ਦੋ ਦੋ ਡਿਫਰੈਂਸ ਨੇ।
ਹੂੰ
ਇੰਡਸਟਰੀ ਪੋਲਿਊਸ਼ਨ ਕਰ ਰਹੀ ਹੈ, ਉੱਤੇ ਵਾਲਾ ਜਿਹੜਾ ਚਿਮਨੀਆਂ 'ਚ ਤੁਸੀਂ ਦਿਨ ਰਾਤ ਬਾਰਾਂ ਮਹੀਨੇ ਚੱਲ, ਇਹ ਤਾਂ ਇਹ ਤਾਂ ਵੀਹ ਦਿਨ ਹੁੰਦਾ ਨਾ ਪੋਲਿਊਸ਼ਨ, ਪਰਾਲੀ ਵੀਹ ਦਿਨ ਤੋਂ ਜ਼ਿਆਦਾ ਨਹੀਂ, ਵੀਹ ਦਿਨ ਦਾ ਹੀ ਕੰਮ ਹੈ। ਔਰ ਸਭ ਤੋਂ ਪਹਿਲਾਂ ਜਦੋਂ ਕਿਸਾਨ ਮਾਚਿਸ ਨਾਲ ਲਾਉਂਦਾ ਅੱਗ, ਉਹਦੇ ਟੱਬਰ ਨੂੰ ਸਭ ਤੋਂ ਪਹਿਲਾਂ ਪੋਲਿਊਸ਼ਨ ਹੁੰਦਾ ਉਹਦਾ।
ਹਾਂ ਹਾਂ ਦਿੱਲੀ ਤਾਂ ਬਹੁਤ ਦੂਰ ਦੀ ਗੱਲ ਆ।
ਦਿੱਲੀ ਦਾ ਬਹੁਤ Scientific study ਉਹ ਨਹੀਂ, ਮੈਂ ਨਹੀਂ ਕਹਿ ਰਿਹਾ, ਸੁਧੀਰ ਅਗਰਵਾਲ ਜਸਟਿਸ ਜਿਹੜੇ ਐਨਜੀਟੀ ਦੇ ਮੈਂਬਰ ਨੇ ਉਹ ਕਹਿ ਰਹੇ ਨੇ।
ਹਾਂ
ਇਸ ਕਰਕੇ ਮੈਂ ਮੰਗਿਆ ਇਹਦੇ ਵਿੱਚ ਵੀ ਪਹਿਲਾਂ ਇਹਦੀ Scientific study ਲੈ ਕੇ ਆਓ। ਜਿੰਨੇ ਚੈਨਲ ਬੈਠੇ ਬਦਨਾਮ ਕਰਨ ਲੱਗੇ ਇਹਨਾਂ ਤੇ ਪਰਚੇ ਦਿਓ ਦਰਜ। ਜਿਹੜੇ ਕਿਸਾਨ ਨੂੰ ਵਿਲਨ ਦਿਖਾ ਰਹੇ ਨੇ ਇਹਨਾਂ ਨੂੰ ਵਿਹਲਾ ਕਿਉਂ ਛੱਡੋਗੇ? ਪਰਚੇ ਇਹਨਾਂ ਤੇ ਦੇਣੇ ਬਣਦੇ ਆ। So I'm coming to again to ਜਿਹੜਾ ਪੁਆਇੰਟ ਇੰਡਸਟਰੀ ਦਾ, industry, yes I am concluding it.
wind up ਕਰ ਦਿਓ। ਹੂੰ
So pollution ਪਾਣੀ ਦੇ ਵਿੱਚ, ਤੁਸੀਂ ਲੁਧਿਆਣਾ ਚੱਲ ਜਾਓ, ਬਠਿੰਡਾ ਵਾਲੀ ਸਾਈਡ ਦੇ ਵਿੱਚ ਤੁਸੀਂ ਰੌਲਾ ਪੈਂਦਾ ਦੇਖਦੇ ਹੋਵੋਗੇ, ਪਾਣੀ ਬੋਰ ਕਰ ਕਰਕੇ ਅਨਟਰੀਟਡ ਵਾਟਰ ਧਰਤੀ ਦੇ ਜਿਹੜਾ ਅੰਮ੍ਰਿਤ ਵਰਗਾ ਪੀਣ ਵਾਲਾ ਪਾਣੀ ਸੀ ਸਾਡਾ, ਉਹਦੇ ਵਿੱਚ ਪਤਾਲ 'ਚ ਪਹੁੰਚਾਤਾ।
ਹੂੰ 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 ਪਿੱਛੇ ਨੂੰ ਦਿਖਾ ਦਿਓ। ਹੂੰ ਹੂੰ ਹੂੰ
ਕੈਂਸਰ ਹੈ ਕਿ ਨਹੀਂ ਹੈ? ਉਹਦਾ ਉਹਦਾ ਸੰਗਿਆਨ ਲੈਣਾ ਬਣਦਾ ਸੁਪਰੀਮ ਕੋਰਟ ਨੂੰ, ਜਦੋਂ ਸਰਕਾਰ ਨੇ ਨਹੀਂ ਲੈਣਾ।
ਹੂੰ ਹੂੰ
ਜੇ ਇੱਕ ਹੋਰ ਫੈਕਟ, ਇੰਡਸਟਰੀ ਪੋਲਿਊਸ਼ਨ ਕਰ ਰਹੀ ਹੈ, ਕਿਸ ਤੇ ਪਰਚਾ ਹੁੰਦਾ?
ਹੂੰ ਹੂੰ
ਕੋਈ ਚੈਨਲ ਵਾਲਾ ਦਿਖਾਉਂਦਾ ਵੀ ਇਹ ਚੌਵੀ ਘੰਟੇ ਚੱਲਦੀ ਹੈ?
ਹੂੰ
ਸੋ ਇੱਕ ਦੂਜੇ ਨੰਬਰ ਤੇ ਦੋਹਰਾ ਮਾਪਦੰਡ, ਮੈਂ ਤਾਂ ਕਹਿੰਦਾ ਵੀ ਪਹਿਲਾਂ ਸਟਾਰਟਿੰਗ ਹੀ ਉੱਥੋਂ ਕਰ ਲਓ।
ਇਹ ਦੋਹਰਾ ਮਾਪਦੰਡ ਹੈ। ਹੂੰ
ਕੋਈ ਕਿਸੇ ਸ਼ਹਿਰ 'ਚ ਚੱਲ ਜਾਓ, ਸੀਵਰੇਜ ਦਾ ਉੱਥੇ ਨਿਕਾਸ ਨਹੀਂ, ਪਿੰਡਾਂ ਦੇ ਵਿੱਚ ਕੋਈ ਨਿਕਾਸ ਨਹੀਂ, ਉਹਦਾ ਪੋਲਿਊਸ਼ਨ, ਉਹ ਪੋਲਿਊਸ਼ਨ ਜਿਹੜਾ ਚੌਵੀ ਘੰਟੇ ਲੋਕ ਰਹਿੰਦੇ ਆ, ਰਾਈਟ ਟੂ ਲਾਈਫ, ਉਹ ਵਾਇਲੇਟ ਕਰਦਾ, ਜਾਂ ਵੀਹ ਦਿਨ ਵਾਲਾ ਜਿਹੜਾ ਆਹ ਪਰਾਲੀ, ਉਹ ਵੀ ਬੇਬਸ ਹੋ ਕੇ ਕਿਸਾਨ ਪਰਾਲੀ ਨੂੰ ਅੱਗ ਲਾਉਂਦਾ, ਉਹ ਪੋਲਿਊਟ ਕਰ ਰਿਹਾ। ਇੱਕ ਹੋਰ, ਇੱਕ ਅਸੈਂਸ਼ੀਅਲ ਕਮੋਡਿਟੀਜ਼ ਐਕਟ ਬਣਿਆ ਹੋਇਆ ਸ਼ੁਕਲਾ ਜੀ।
ਹੂੰ ਹੂੰ ਸੌਖੇ ਸ਼ਬਦਾਂ 'ਚ ਸਮਝਾ ਦੋਗੇ?
ਕਿਸਾਨ, ਮੈਂ ਉਹੀ ਦੱਸਣ ਲੱਗਿਆ, ਕਿਸਾਨ ਤਾਂ ਆਪਣੀ ਫਸਲ ਨੂੰ ਸਟੋਰ ਵੀ ਨਹੀਂ ਕਰ ਸਕਦਾ, ਉਹ ਇੰਡਸਟਰੀ ਵਾਲਾ ਤਾਂ ਬਣਾ ਕੇ ਸ਼ਰਟਾਂ ਪੈਕ ਕਰਕੇ ਰੱਖ ਦੂ ਵੀ ਜੇ ਇਹਦੇ ਐਮਐਸਪੀ ਤੋਂ ਥੱਲੇ ਨਾ ਮਿਲੀ ਨਾ ਮੈਂ ਰੱਖ ਲੂੰਗਾ।
ਹੂੰ ਹਾਂ ਹਾਂ ਹੂੰ
ਇਹ ਤਾਂ ਰੱਖ ਵੀ ਨਹੀਂ ਸਕਦੇ।
ਕਿੱਥੇ ਰੱਖਣਗੇ?
ਨਹੀਂ ਨਹੀਂ, ਐਕਟ ਬਣਿਆ ਹੋਇਆ, ਤੁਸੀਂ ਸਟੋਰ ਨਹੀਂ ਕਰ ਸਕਦੇ।
ਹੂੰ ਹਾਂ, ਦਸ ਕੁਆਂਟਲ ਤੋਂ ਵੱਧ ਕਣਕ ਨਹੀਂ ਰੱਖ ਸਕਦੇ।
ਕਿਉਂ ਨਹੀਂ ਕਰ, ਕਣਕ ਨਹੀਂ ਰੱਖ ਸਕਦੇ? ਕਿਉਂਕਿ ਜੇ ਹੋਲਡਿੰਗ ਕਰ ਲਈ ਚੀਕਾਂ ਨਿਕਲ ਜਾਣਗੀਆਂ ਜਿੱਦਣ ਇਹ ਕੰਮ ਕਰਨ ਤੋਂ ਹਟ ਗਏ ਨਾ।
ਹੂੰ ਹੂੰ
ਮੈਂ ਇਹ ਗੱਲ ਕਲੀਅਰ ਕਰ ਦਿੰਦਾ, ਜਿੱਦਣ ਕਿਸਾਨਾਂ ਨੇ, ਮੈਂ ਨਹੀਂ ਚਾਹੁੰਦਾ, ਆਜ਼ਾਦੀ ਬਹੁਤ ਪੰਜਾਬੀਆਂ ਨੇ ਕੁਰਬਾਨੀਆਂ ਦੇ ਕੇ ਲਈ ਹੈ।
ਹੂੰ ਹੂੰ
ਨੇਪਾਲ, ਬੰਗਲਾਦੇਸ਼ 'ਚ ਕੀ ਹਾਲ ਹੋਇਆ ਲੋਕਾਂ ਦਾ, ਇੰਨਾ ਮਜਬੂਰ ਨਹੀਂ ਕਰਨਾ ਚਾਹੀਦਾ ਲੋਕਾਂ ਨੂੰ। ਇਹ ਤਾਂ ਮਿਹਨਤ ਕਰਨ ਵਾਲੇ ਲੋਕ ਨੇ।
ਹੂੰ
ਪਹਿਲਾਂ ਜਦੋਂ ਅੰਦੋਲਨ ਹੋਇਆ ਉਦੋਂ ਪੀਸਫੁਲੀ ਕਰਕੇ ਦਿਖਾਤਾ, ਸਰਕਾਰ ਨੂੰ ਅੱਗੇ ਆਉਣਾ ਚਾਹੀਦਾ।
ਹੂੰ
ਸਰਕਾਰ ਕੀ ਕਰ ਰਹੀ ਹੈ? ਦੋ ਹਜ਼ਾਰ ਚੌਵੀ ਦੇ ਰੂਲ ਲੈ ਆਈ, ਜਿਹੜਾ ਮਤਲਬ ਫਾਈਨ ਸੀ ਪੱਚੀ ਸੌ, ਪੰਜ ਹਜ਼ਾਰ ਕਰਤਾ, ਪੰਜ, ਦਸ ਤੇ ਸਲੈਬ ਤੀਹ ਹਜ਼ਾਰ ਕਰਤੀ ਫਾਈਨ।
ਹੂੰ ਹੁਣ ਤਾਂ ਕਹਿੰਦੇ ਅੰਦਰੇ ਦੇ ਦਿਓ।
ਹਾਂ, ਪਰਚਾ ਕਰਕੇ ਅੰਦਰ ਦੇ ਦਿਓ ਕਿਸਾਨ ਨੂੰ।
ਹੂੰ
ਸੋ ਇਹ ਐਡਾ ਕਹਿਰ ਢਾਉਣ ਵਾਲਾ ਬਿਲਕੁਲ, ਮੈਂ ਤਾਂ ਇਹ ਮੰਗ ਕਰੂੰਗਾ ਵੀ ਇਹਨੂੰ ਬੰਦ ਕਰੋ ਕਾਨੂੰਨ, ਖਤਮ ਕਰੋ ਕਾਨੂੰਨ। ਅੰਦਰ ਕਰਨ ਵਾਲੇ ਦਾ ਮਤਲਬ ਹੀ ਨਹੀਂ, ਤੁਹਾਡੇ ਕੋਲ ਤਾਂ ਸਟੱਡੀ ਓ ਨਹੀਂ ਹੈ ਪਹਿਲਾਂ ਕੋਈ, ਐਵੀਡੈਂਸ ਤੋਂ ਬਿਨਾਂ ਤਾਂ ਕੋਈ ਜੱਜ ਕਿਸੇ ਨੂੰ ਫਾਹੇ ਨਹੀਂ ਲਾ ਸਕਦਾ ਸਰ।
ਹੂੰ
ਜੱਜ ਆਪਣੇ ਸਾਹਮਣੇ ਦੇਖ ਲੇ ਨਾ ਕਤਲ, ਕਿਸੇ ਦੇ ਸੱਟ ਲੱਗਦੀ ਜਾਂ ਮਤਲਬ ਲੱਤ ਟੁੱਟਦੀ, ਉਹ ਕਹਿੰਦਾ ਪਹਿਲਾਂ ਮੈਡੀਕਲ ਲਿਆਓ ਤਾਂ ਕਰੂੰਗਾ ਮੈਂ, ਮੈਡੀਕਲ ਤੋਂ ਬਿਨਾਂ ਇਹ ਨਹੀਂ ਵੀ ਲੱਤ ਟੁੱਟੀ ਹੋਈ ਦੀ ਸਜ਼ਾ ਕਰ ਦੂਗਾ।
ਹੂੰ
ਇਹਦਾ ਕੋਈ Scientific study ਨਹੀਂ ਹੈ। ਮੈਂ ਨਹੀਂ ਕਹਿ ਰਿਹਾ, ਸੁਧੀਰ ਅਗਰਵਾਲ ਜਸਟਿਸ ਕਹਿ ਰਹੇ ਨੇ ਓਪਨਲੀ ਵੀ ਇਹਦੀ ਕੋਈ ਸਟੱਡੀ ਨਹੀਂ ਹੈ ਬਿਲਕੁਲ।
ਸਾਇੰਟੀਫਿਕ। ਹੂੰ
ਜਿਹੜਾ ਇਹ ਨੈਸ਼ਨਲ ਮੀਡੀਆ, ਨੈਸ਼ਨਲ ਮੀਡੀਆ ਦਾ ਹੋਰ ਦੇਖਿਓ ਤੁਸੀਂ ਕਰਤੂਤ, ਜਿੱਦਣ ਤਾਂ ਕਿਸਾਨ ਜਾਂ ਸਿੱਖ ਕੋਈ ਸੋਸ਼ਲ ਵਰਕ ਕਰਦੇ ਨੇ, ਭਲੇ ਵਾਲਾ ਕੰਮ ਕਰਦੇ ਨੇ, ਲੰਗਰ ਲਾਉਂਦੇ ਨੇ, ਕੋਈ ਨਹੀਂ ਦਿਖਾਉਂਦਾ।
ਹੂੰ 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 ਹੂੰ
ਕੋਈ ਮਤਲਬ ਮਾੜੀ ਮੋਟੀ ਕਿਸੇ ਬੁਰਾਈ ਵਾਲਾ ਕਿਸੇ ਨੇ ਇਹ ਅੱਗ ਲਾਈ ਹੈ, ਕਿਉਂਕਿ ਇਹਨਾਂ ਕੋਲ ਹੈ ਹੀ ਨਹੀਂ ਕੋਈ, ਕਣਕ ਬੀਜਣੀ ਹੈ ਵਿਚਾਰਿਆਂ ਨੇ ਅੱਗੇ।
ਹੂੰ ਕੀ ਕਰਨਗੇ? ਹਾਂ।
ਸੱਤ ਦਿਨ ਦਾ ਟਾਈਮ ਹੈ, ਜਦੇ ਦੂਰਬੀਨਾਂ ਲਾ ਕੇ ਕੋਈ ਨਿਹੰਗ ਸਿੰਘ ਸ੍ਰੀ ਸਾਹਿਬ ਜਿੱਦਣ ਆਜ਼ਾਦੀ ਦਵਾਈ ਹੈ, ਸੰਵਿਧਾਨ 'ਚ ਲਿਖਿਆ ਨਾ ਸਾਢੇ ਤਿੰਨ ਫੁੱਟੀ ਇੱਕ ਕਿਰਪਾਨ ਹੱਥ 'ਚ ਫੜ ਸਕਦਾ, ਇੱਕ ਕੈ ਇੱਕ ਬੀਅਰ ਕਰ ਸਕਦਾ, ਦੋ ਤਰ੍ਹਾਂ ਦੀ ਕਿਰਪਾਨ ਦੀ ਗੱਲ ਕਰੀਏ।
ਹੂੰ ਹੂੰ
ਤੁਸੀਂ ਦੇਖੋ ਜਦੇ ਨਾ ਚੱਲ ਜਾਵੇ ਨੈਸ਼ਨਲ ਮੀਡੀਆ ਤੇ। ਹੁਣ ਬਿਪਤਾ ਆਈ ਹੈ ਪੰਜਾਬ ਤੇ, ਹੜ੍ਹ ਕਿੰਨੇ ਆਏ ਆ ਦੇਖ ਲਿਓ, ਨੈਸ਼ਨਲ ਮੀਡੀਆ ਨੇ ਕੀ ਕਰਿਆ, ਸੈਂਟਰ ਨੇ ਕੀ ਕਰਿਆ। ਮੈਂ ਤਾਂ ਪਿੱਲ ਪਾਈ ਆ ਉਹਦੇ 'ਚ, ਜਿਹੜੀ ਸੈਂਟਰ ਦੀ ਗਵਰਨਮੈਂਟ ਹੈ ਉਹਦਾ ਦੋਹਰਾ ਮਾਪਦੰਡ।
ਹੂੰ ਪਰਾਲੀ ਪਰਾਲੀ ਤੇ।
I'm coming I'm coming to that, this is very important aspect.
ਹੂੰ
ਪਰਾਲੀ is also a problem of Punjab.
ਹੂੰ
ਜਿੱਥੇ ਪੰਜਾਬ ਪੰਜਾਹ ਪਰਸੈਂਟ ਪ੍ਰੋਡਿਊਸ ਦੇ ਰਿਹਾ ਦੇਸ਼ ਨੂੰ, ਉੱਥੇ ਪਰਾਲੀ ਵੀ ਜ਼ਿਆਦਾ ਹੋਣੀ ਹੈ। ਪਰਾਲੀ ਦਾ ਧੂੰਆਂ ਤੁਸੀਂ ਹੋਰ ਕਰ ਲਓ, ਤੁਸੀਂ ਆ ਹੁਣ ਦੀਵਾਲੀ ਤੇ ਬੰਬ ਫੁੱਟੇ ਨੇ, ਲੋਕਾਂ ਨੇ ਆਤਿਸ਼ਬਾਜ਼ੀ ਪਰਮਿਸ਼ਨ ਦਿੱਤੀ ਹੈ ਸੁਪਰੀਮ ਕੋਰਟ ਨੇ ਵੀ ਆਹ ਟਾਈਮ ਗ੍ਰੀਨ ਚਲਾ ਲਿਓ ਤੁਸੀਂ।
ਹੂੰ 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 ਹੂੰ
ਤੁਸੀਂ ਇੱਕ ਹੋਰ ਕਰ ਲਓ ਯਾਰ ਕੰਮ, ਤੁਸੀਂ ਇਹ ਕਹਿ ਲਓ ਵੀ ਜਿੱਦਣ ਹਵਾ ਪਾਕਿਸਤਾਨ ਵੱਲ ਨੂੰ ਚੱਲਦੀ ਉਦਣ ਅੱਗ ਲਾ ਲਓ, ਚਲੋ ਨਿਬੇੜੋ ਕੰਮ ਨੂੰ, ਦੋ ਪਰਮਿਸ਼ਨ।
ਹੂੰ ਹਾਂ
ਆਪਣੀ ਖੁਸ਼ੀ ਵਾਸਤੇ ਪੋਲਿਊਸ਼ਨ ਮਨਜ਼ੂਰ ਹੈ, ਮਜਬੂਰੀ ਵਾਸਤੇ ਲੋਕਾਂ ਦਾ ਢਿੱਡ ਭਰ ਕੇ ਦੇਣਾ ਜਿਹਨਾਂ ਕਿਸਾਨਾਂ ਦਾ, ਉਹ ਪੋਲਿਊਸ਼ਨ ਚੁੱਭਦਾ ਤੁਹਾਨੂੰ।
ਹੂੰ ਹੂੰ
ਇਹ ਤਾਂ ਇਹ ਇਹ ਤੋਂ ਵੱਡਾ ਇਹ ਕਿੱਥੋਂ ਇਹ ਕਿੱਥੋਂ ਦੀ ਆਜ਼ਾਦੀ ਹੈ? ਇਹ ਤਾਂ ਡਿਸਕ੍ਰਿਮੀਨੇਸ਼ਨ ਹੈ। ਉਹ ਤੁਸੀਂ ਆ ਕੇ ਤਾਂ ਦੇਖੋ ਪੰਜਾਬ 'ਚ ਜਿੱਦਣ ਆਹ ਇਹਨਾਂ ਨੇ ਮਤਲਬ ਵਾਹੁਣੀ ਹੈ ਇੱਕ ਧਰਤੀ ਦੀ, ਇੱਥੇ ਜਿੰਨੀ ਗ੍ਰੀਨਰੀ ਤੇ ਜਿੰਨਾ ਇੱਥੇ ਆਕਸੀਜਨ ਮਿਲਣੀ ਆ ਤੁਸੀਂ ਦੇਖੀ ਨਹੀਂ ਹੋਣੀ ਕਦੇ ਜ਼ਿੰਦਗੀ 'ਚ।
ਠੀਕ ਹੈ ਬਾਗੜੀ ਸਾਹਿਬ, ਬਹੁਤ ਮਿਹਰਬਾਨੀ।
That's all.
ਤਾਂ ਬਿਲਕੁਲ ਗਰਾਊਂਡ ਜ਼ੀਰੋ ਤੇ ਪਹੁੰਚੇ ਆ ਤਾਂ ਬੇਹੱਦ ਭਾਵੁਕ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਐਡਵੋਕੇਟ ਨੇ ਚਰਨਪਾਲ ਬਾਗੜੀ, ਕਹਿੰਦੇ ਕਿਸਾਨਾਂ ਨੂੰ ਵਿਲਨ ਸਾਬਤ ਨਾ ਕਰੋ, ਇਹ ਵਿਲਨ ਨਹੀਂ ਹੈਗੇ, ਇਹ ਪੰਜਾਬ ਦੇ ਲੋਕ ਨੇ ਤੇ ਪੰਜਾਬ ਦੇਸ਼ ਦੇ ਸਿਰ ਦਾ ਤਾਜ ਹੈ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਹ ਪਰਸੈਂਟ ਅਨਾਜ ਪੈਦਾ ਕੀਤਾ, ਭੁੱਖਿਆਂ ਦਾ ਢਿੱਡ ਭਰਿਆ। ਬਹੁਤ ਕੁਝ ਕਹਿਣ ਤੋਂ ਪਹਿਲਾਂ ਸੋਚਣਾ ਚਾਹੀਦਾ, ਕਿਉਂਕਿ ਇਹ ਲੋਕ ਵਿਪਤਾ ਦੇ ਮਾਰੇ ਹੋਏ ਲੋਕ ਨੇ, ਕਦੇ ਸੋਕਾ ਮਾਰ ਲੈਂਦਾ, ਕਦੇ ਹੜ੍ਹ ਮਾਰ ਲੈਂਦੇ ਨੇ, ਤੇ ਸਰਕਾਰਾਂ ਤਾਂ ਹਮੇਸ਼ਾ ਹੀ ਇਹਨਾਂ ਨਾਲ ਬੇਰੁਖੀ ਕਰਦੀਆਂ ਨੇ। ਪਰ ਹੁਣ ਜਿਸ ਤਰ੍ਹਾਂ ਦਾ ਬਿਆਨ ਆਇਆ, ਕਹਿੰਦੇ ਪਰਚੇ ਦੇ ਕੇ ਅੰਦਰ ਕਰ ਦਿਓ, ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਦੁਖਦਾਈ ਹੈ। ਲੋੜ ਹੈ Scientific study ਕਰਨ ਦੀ, ਲੋੜ ਹੈ ਟੈਕਨੀਕਲੀ ਇਹਨਾਂ ਦੀਆਂ ਪ੍ਰੋਬਲਮਾਂ ਸਮਝਣ ਦੀ, ਤਾਂ ਕਿ ਪੰਜਾਬ ਤੇ ਪੰਜਾਬ ਦੀ ਕਿਸਾਨੀ ਨੂੰ ਬਚਾਇਆ ਜਾ ਸਕੇ। ਕੈਮਰਾ ਪਰਸਨ ਰੋਸ਼ਨ ਨਾਲ ਗਗਨ ਸ਼ੁਕਲਾ, Daily Post Punjabi.